ਜਨਾਬ, ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਲੈ ਕੇ ਲਾਲਾ ਲਾਲਾ ਹੋਈ ਪਈ ਹੈ, ਦੂਸਰੇ ਪਾਸੇ ਨਾ ਤਸਵੀਰਾਂ ਤੇ ਵੀ ਨਜ਼ਰ ਮਾਰ ਲਵੋ। ਇੱਕ ਪਾਸੇ ਪੁਲਿਸ ਵਾਲਿਆਂ ਦੀ ਗ੍ਰਿਫਤ ਦੇ ਵਿੱਚ ਜਿਹੜੇ ਤੁਸੀਂ ਇਹ ਮੁਲਜ਼ਮ ਦੇਖਦੇ ਪਏ ਹੋ ਅਤੇ ਨਾਲ ਦੀ ਨਾਲ ਇੱਥੇ 33 ਮੋਬਾਈਲ, 29 ਮੋਟਰਸਾਈਕਲ, ਐਕਟਿਵਾ ਤੇ ਨਗਦੀ ਕੈਸ਼, 2-4 ਐਲਈਡੀਆਂ, ਸਿਲੰਡਰ, ਇੱਥੋਂ ਤੱਕ ਕਿ ਇਨਵਰਟਰ ਸੈੱਟ, ਵਾਸ਼ਿੰਗ ਮਸ਼ੀਨਾਂ ਤੋਂ ਇਲਾਵਾ 60 ਗ੍ਰਾਮ ਤੱਕ ਹੈਰੋਇਨ ਦੀ ਬਰਾਮਦਗੀ ਦੀ ਗੱਲ ਕੀਤੀ ਗਈ ਹੈ। ਇਸ ਦਾ ਮਤਲਬ ਇਹ ਵੀ ਹੈ ਕਿ ਪੰਜਾਬ ਪੁਲਿਸ ਕੰਮ ਵੀ ਬਹੁਤ ਵਧੀਆ ਕਰਦੀ ਪਈ ਹੈ, ਪਰ ਕਿਉਂ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀਆਂ ਚਿੱਟੇ ਦਿਨ ਗੋਲੀਆਂ ਚੱਲਦੀਆਂ ਪਈਆਂ ਨੇ, ਉਹ ਤੁਸੀਂ ਜ਼ਰੂਰ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ। ਪਰ ਇਹ ਤਸਵੀਰਾਂ ਵੀ ਬਹੁਤ ਕੁਝ ਸਾਫ਼ ਕਰਦੀਆਂ ਪਈਆਂ ਨੇ। ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਅਪਰਾਧ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਵੱਖ-ਵੱਖ ਥਾਵਾਂ ਤੇ ਪੁਲਿਸ ਨੇ ਛਾਪੇਮਾਰੀ ਕਰਕੇ 21 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਆ। ਇਸ ਸੰਬੰਧੀ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਦਰਜ ਕੀਤੇ ਗਏ ਮਾਮਲਿਆਂ ਦੇ ਵਿੱਚ ਚੋਰੀ, ਲੁੱਟ ਖੋਹ, ਨਸ਼ਾ ਤਸਕਰੀ ਅਤੇ ਹੋਰ ਮਾਮਲੇ ਜੁੜੇ ਹੋਏ ਸੀ। ਪੁਲਿਸ ਦੇ ਵੱਲੋਂ ਟੀਮਾਂ ਬਣਾਈਆਂ ਗਈਆਂ ਅਤੇ ਜਦੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਬਤ ਐਸਐਸਪੀ ਸਾਹਿਬ ਕੀ ਕਹਿੰਦੇ ਪਏ ਆ, ਇਹਨਾਂ ਦੀ ਜ਼ੁਬਾਨੀ ਵੀ ਸੁਣ ਲਿਓ ਤੇ ਆਪਣੀ ਰਾਏ ਪੰਜਾਬ ਦੇ ਮਾਹੌਲ ਨੂੰ ਲੈ ਕੇ ਦੱਸਣ ਦੀ ਕੋਸ਼ਿਸ਼ ਕਰਨਾ।
ਕਿੰਨੇ ਅਕਿਊਜ਼ਡ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਜੀ?
ਸਾਡੀ ਜਿਹੜੀ ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਬਹੁਤ ਹੀ ਜਿਹੜੀ ਐਕਟੀਵਿਟੀ ਸਾਡੀ ਵਧਾਈ ਹੋਈ ਸੀ ਤੇ ਪਿਛਲੇ ਦਿਨਾਂ 'ਚ ਜੇ ਕੁਝ ਚੋਰੀਆਂ ਹੋਈਆਂ, ਉਹ ਚੋਰਾਂ ਨੇ ਸਾਨੂੰ ਥੋੜ੍ਹਾ ਜਿਹਾ ਹੋਰ ਐਕਟੀਵੇਟ ਕੀਤਾ, ਭਜਾਇਆ। ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਚੋਰਾਂ ਨੂੰ ਹੁਣ ਅੱਗੇ ਲਾ ਲਿਆ ਸੀ ਪੂਰਾ ਚੰਗੀ ਤਰ੍ਹਾਂ। ਤੇ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ 45 ਦੇ ਵਿੱਚ 5 ਜਣਿਆਂ ਨੂੰ ਗ੍ਰਿਫਤਾਰ ਕਰਕੇ 3 ਮੋਟਰਸਾਈਕਲ, 4 LED, ਇੱਕ ਸਿਲੰਡਰ, 2 ਇਨਵਰਟਰ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਕਾਫੀ ਬਰਾਮਦ ਕੀਤਾ ਹੈ। ਐਵੇਂ ਹੀ ਇੱਕ ਮੁਕੱਦਮਾ ਨੰਬਰ ਦੇ ਵਿੱਚ 4 ਮੋਟਰਸਾਈਕਲ ਚੋਰੀ ਦੇ ਤੇ 3 ਜਾਣੇ ਗ੍ਰਿਫਤਾਰ ਕੀਤੇ ਤੇ ਤੀਸਰੇ ਮੁਕੱਦਮੇ ਦੇ ਵਿੱਚ 2 ਐਕਟਿਵਾ ਜਿਹੜੇ ਚੋਰੀ ਦੇ ਸੀ ਉਹ ਬਰਾਮਦ ਕੀਤੇ ਆ ਤੇ ਇੱਕ ਚੌਥੇ ਮੁਕੱਦਮੇ ਦੇ ਵਿੱਚ 2 ਜਣਿਆਂ ਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਤੇ ਰਣਜੀਤ ਨੂੰ 3 ਮੋਟਰਸਾਈਕਲ, 18 ਮੋਬਾਈਲ ਫੋਨ ਜਿਹੜੇ ਉਹਨਾਂ ਨੇ ਸਨੈਚ ਕੀਤੇ ਸੀ, ਸਨੈਚਰ ਹੈ ਇਹ, ਉਹ ਉਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਹੀ ਇੱਕ ਮੁਕੱਦਮਾ ਨੰਬਰ 3 ਦੇ ਵਿੱਚ ਸੌਰਵ ਤੇ ਰਵੀ, ਇਹ ਵਾਸੀ ਬਸਤੀ ਆਵਾ ਦੇ ਆ, ਇਹਨਾਂ ਤੋਂ 2 ਸੈੱਟ ਵਾਲੀਆਂ ਸੋਨਾ, ਇੱਕ ਹਾਰ ਸੋਨੇ ਦਾ ਤੇ ਐਵੇਂ ਹੀ ਇੱਕ ਸੈੱਟ ਪੰਜੇਬਾਂ ਤੇ 1.5 ਲੱਖ ਕੈਸ਼ ਇਹਦੇ ਤੋਂ ਬਰਾਮਦ ਕੀਤਾ। ਇਹਨਾਂ ਤੋਂ ਚੋਰੀ ਦਾ ਜਿਹੜੇ ਇਹਨਾਂ ਨੇ ਆ ਜਿਹੜੇ ਸ਼ਟਰ ਚੋਰੀ ਜਾਂ ਘਰ ਦੇ ਵਿੱਚ ਚੋਰੀ ਕੀਤੇ ਹੋਏ ਸੀ। ਐਵੇਂ ਹੀ ਮੁਕੱਦਮਾ ਨੰਬਰ 23 ਆ, ਉਹ ਵਿਕਾਸ ਉਰਫ ਆਕਾਸ਼, ਸਨਮ, ਮੋਹਨ, ਸਾਜਨ, ਇਹ ਗ੍ਰਿਫਤਾਰ ਕਰਕੇ 16 ਮੋਟਰਸਾਈਕਲ ਥਾਣੇ ਕੈਂਟ ਦੇ ਵਿੱਚ ਇਹਨਾਂ ਤੋਂ ਬਰਾਮਦ ਹੋਏ ਆ ਚੋਰੀ ਦੇ, ਤੇ ਇੱਕ ਸਿਲੰਡਰ, ਇੱਕ ਵਾਸ਼ਿੰਗ ਮਸ਼ੀਨ, ਤਿੰਨ ਮੋਟਰਸਾਈਕਲ। ਇੱਕ ਮੁਕੱਦਮਾ ਨੰਬਰ 18 ਦੇ ਵਿੱਚ ਅਮਨਦੀਪ ਤੇ ਅਬਦੁਲ ਉਰਫ ਅਲੀ ਅਬੀ ਆ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਤਿੰਨ ਮੋਟਰਸਾਈਕਲ ਤੇ 15 ਜਿਹੜੇ ਸਨੈਚ ਕੀਤੇ ਹੋਏ ਚੋਰੀ ਦੇ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਮੈਂ ਤੁਹਾਨੂੰ ਟੋਟਲ ਦੱਸਣਾ ਚਾਹਣਾ ਵੀ 7 ਮੁਕੱਦਮੇ ਦਰਜ ਕਰਕੇ 21 ਬੰਦੇ ਜਿਹੜੇ ਇਹ ਚੋਰ ਹੈ ਤੇ ਸਨੈਚਰ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ। ਤੇ ਇਹਨਾਂ ਕੋਲੋਂ 29 ਮੋਟਰਸਾਈਕਲ ਆ ਸਾਰੇ ਖੜੇ ਆ, 2 ਐਕਟਿਵਾ, 33 ਮੋਬਾਈਲ ਫੋਨ, ਸੋਨਾ ਚਾਂਦੀ ਦੇ ਗਹਿਣੇ, 1.5 ਲੱਖ ਕੈਸ਼, 4 LED, 2 cylinder, 2 inverter set, washing machine, ਕਰਿਆਨੇ ਦਾ ਸਮਾਨ, ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਜਿਹੜਾ ਬੰਦਾ ਇਹਨਾਂ ਤੋਂ ਸਮਾਨ ਖਰੀਦਦਾ ਸੀ ਉਹ ਵੀ ਗ੍ਰਿਫਤਾਰ ਕਰ ਲਿਆ, ਤੇ ਇੱਕ 60 ਗੁੰਮ ਹੋਏ ਜਿਹੜੇ ਮੋਬਾਈਲ ਵੀ ਆ, ਜਿਹੜੇ ਸਾਡੀ ਟੀਮ ਨੇ, ਟੈਕਨੀਕਲ ਟੀਮ ਨੇ, ਉਹ ਵੀ ਅਸੀਂ ਬਰਾਮਦ ਕੀਤੇ ਆ, ਜਿਹੜੇ ਉਹਨਾਂ ਦੇ ਓਨਰਸ ਨੂੰ ਅਸੀਂ ਜਲਦੀ ਇਹ ਸਾਰੇ ਉਹਨਾਂ ਨੂੰ ਵਾਪਸ ਕਰ ਦਾਂਗੇ, ਜਿਹੜੇ ਮਿਸਿੰਗ ਮੋਬਾਈਲਸ ਵੀ ਗੁੰਮ ਹੋਏ ਜਾਂ ਸਨੈਚਡ ਮੋਬਾਈਲ ਹੈ। ਇਹਦੇ ਵਿੱਚ
ਸਰ, ਕਿੰਨੇ ਕੇਸ ਜਿਹੜੇ ਇਹਦੇ ਵਿੱਚ ਸੁਲਝਾ ਲਏ ਗਏ ਨੇ ਜੀ? ਕਿੰਨੇ ਕੇਸ ਜਿਹੜੇ ਟ੍ਰੇਸ ਕੀਤੇ ਗਏ ਨੇ?
ਇਹਦੇ ਵਿੱਚ ਜੀ ਅਸੀਂ ਜਿਹੜੇ ਤਾਜ਼ੇ ਪੰਜ ਤਾਂ ਜਿਹੜੇ ਸ਼ਟਰ ਤੋੜੇ ਸੀਗੇ ਉਹ ਕੇਸ ਕਲੀਅਰ ਹੋ ਗਏ ਆ, ਤੇ ਇਸੇ ਤਰ੍ਹਾਂ ਹੋਰ ਮਤਲਬ ਜਿਹੜੇ 15 ਮੋਬਾਈਲ ਸਨੈਚਿੰਗ ਦੇ ਕੇਸਿਸ, ਐਵੇਂ ਚੋਰੀ ਦੇ ਕੇਸਿਸ ਆ, ਜਿਹੜੇ ਘਰ ਦੀ ਚੋਰੀ ਦਾ ਕੇਸ, ਤੇ ਇਹ ਸਾਨੂੰ 21 ਬੰਦੇ ਜਿਹੜੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਆਹ ਇੰਨਾ ਸਾਰੀ ਜਿਹੜਾ ਚੋਰੀ ਦਾ ਸਮਾਨ ਬਰਾਮਦ ਹੋਇਆ, ਚੋਰੀ ਦੇ ਵਹੀਕਲਸ ਬਰਾਮਦ ਹੋਏ ਆ, ਸਨੈਚ ਕੀਤੇ ਹੋਏ ਮੋਬਾਈਲ ਜਿਹੜੇ ਬਰਾਮਦ ਹੋਏ ਆ।
ਸਰ, ਜਿਹੜੇ
ਸਰ, ਚੋਰੀ ਦਾ ਸਮਾਨ ਖਰੀਦਣ ਵਾਲੇ ਕਿੰਨੇ ਬੰਦੇ ਅਰੈਸਟ ਕੀਤੇ ਜੀ?
ਉਹ ਹਜੇ ਤੱਕ ਇੱਕ ਕੀਤਾ ਜੀ, ਬਾਕੀ ਜਿਵੇਂ ਜਿਵੇਂ ਅੱਗੇ ਉਹਨਾਂ ਦੀ ਪੁੱਛਗਿੱਛ ਤੇ ਆਊਗਾ ਅਸੀਂ ਹੋਰ ਕਰ ਲਾਂਗੇ।
ਇਹ ਵੱਡੀ ਠੱਲ ਪਏਗੀ ਫਿਰੋਜ਼ਪੁਰ ਚ।
ਕੁਆੜੀ ਆ ਸਰ ਕਿ ਮੋਬਾਈਲ ਫੋਨ ਵੇਚਣ ਵਾਲਾ ਜੀ?
ਉਹ ਜਿਹੜਾ ਦੁਕਾਨਦਾਰ ਹੈ ਜੀ ਜਿਹੜਾ ਖਰੀਦਦਾ।
ਸਰ, ਮੈਂ ਸੁਣਿਆ ਜੀ ਉਹ ਦੁਕਾਨਦਾਰ ਜਿਹੜਾ ਸੀ ਉਹ ਖੁਦ ਵੀ ਕਰ ਰਿਹਾ ਸੀ ਵੀ ਅਸੀਂ ਪੁਲਿਸ ਦੇ ਖਿਲਾਫ 7 ਤਰੀਕ ਨੂੰ ਜਿਹੜਾ ਉਹ ਜਾਵਾਂਗੇ ਜੀ, ਧਰਨਾ ਲਾਵਾਂਗੇ ਜੀ। ਉਹ ਖੁਦ ਵੀ ਕਰ ਰਿਹਾ ਸੀ ਇਹ ਚੀਜ਼ ਤੇ ਉਹਦੇ ਕੋਲੋਂ ਚੋਰੀ ਦਾ ਫੋਨ ਫੜਿਆ ਵੀ ਗਿਆ ਜੀ।
ਮੈਂ ਤੁਹਾਨੂੰ ਇਹ ਦੱਸਦਾ ਵੀ ਕਈ ਵਾਰ ਇਹ ਵੀ ਦੇਖਿਆ ਜਾਂਦਾ, ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਨਾ, ਉਹ ਕ੍ਰਾਈਮ ਸੀਨ ਤੇ ਤੁਹਾਨੂੰ ਆਮ ਹੀ ਉਸ ਤੋਂ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ ਉੱਥੇ ਮਿਲ ਜਾਂਦਾ ਹੁੰਦਾ।
ਸਰ, ਵਪਾਰੀ ਜਿਹੜੇ ਆਏ ਸੀ ਅੱਜ, ਉਹਨਾਂ ਨਾਲ ਮੀਟਿੰਗ ਕੀਤੀ ਗਈ, ਕੀ ਇਹ ਹੋਇਆ ਨਾ ਜੀ ਜਿਹੜੀ?
ਬਿਲਕੁਲ ਜੀ, they are fully satisfied ਸਾਰੇ ਜਣਿਆਂ ਨੂੰ ਜਿਹੜਾ ਪੁਲਿਸ ਦੀ ਐਕਸ਼ਨ ਦਾ ਜਿਹੜਾ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਵੀ ਕੀ ਪੁਲਿਸ ਨੇ ਇਹਨਾਂ ਨੂੰ ਫੜਨ ਦੇ ਵਿੱਚ ਕੀ ਐਕਸ਼ਨ ਕੀਤਾ ਤੇ ਪ੍ਰੀਵੈਂਟ ਕਰਨ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਇਲਾਕੇ 'ਚ ਵਧਾਈ ਹੈ, ਉਹਦੇ ਬਾਰੇ ਵੀ ਜਾਣੂ ਕੀਤਾ ਗਿਆ। ਸਾਰੇ ਜਿਹੜੇ ਮੋਰ ਦੈਨ ਸੈਟੀਸਫਾਈਡ ਹੈ ਸਾਡੀ ਜਿਹੜੀ ਪੁਲਿਸ ਦੀ ਵਰਕਿੰਗ ਤੋਂ, ਜਿਹੜੇ ਅਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੋਇਆ ਇੰਨੀ ਪੁਲਿਸ ਪ੍ਰੈਜ਼ੈਂਸ ਕਰਕੇ ਤੇ ਇੰਨਾ ਜ਼ੋਰ ਲਾ ਕੇ ਜਿਹੜਾ ਪੁਲਿਸ ਵੱਲੋਂ, ਸਾਡੇ ਸਾਰੇ ਆਫਸਰਸ ਵੱਲੋਂ, ਸਾਰੇ ਕਾਂਸਟੇਬਲ ਤੋਂ ਲੈ ਕੇ ਮੇਰੇ ਤੱਕ ਜਿਹੜੇ ਅਸੀਂ ਸਾਰੇ ਬਾਹਰ ਹੀ ਤੁਰੇ ਫਿਰਦੇ ਹਾਂ ਤੇ ਲੋਕਾਂ ਦੀ ਹਿਫਾਜ਼ਤ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਸਾਡੇ ਵੱਲੋਂ ਪੂਰੀ ਮਿਹਨਤ ਤੇ ਪੂਰੀ ਐਫਰਟ ਕੀਤੀ ਜਾ ਰਹੀ ਹੈ।
ਸਰ, ਐਸੇ ਤਰ੍ਹਾਂ ਚੱਲੇਗਾ ਜੀ ਹੁਣ?
ਬਿਲਕੁਲ ਬਿਲਕੁਲ ਜੀ, ਇਹ ਇਸੇ ਤਰ੍ਹਾਂ ਹੀ ਚੱਲਦਾ ਰਹੂ।
ਸਰ, ਲਗਾਤਾਰ ਜਿਹੜੇ ਸ਼ਟਰ ਤੋੜੇ ਗਏ ਸਰ, ਸਾਰੇ ਫੜੇ ਗਏ ਜੀ?
ਸਰ, ਕੀ ਲੱਗਦਾ ਕਿ ਹੁਣ ਠੱਲ ਪਵੇਗੀ ਚੋਰੀਆਂ ਨੂੰ ਜੀ?
ਦੇਖੋ, ਜਿਹੜੇ ਸਾਰੇ ਸ਼ਟਰ ਜਿਹੜੇ ਟੁੱਟੇ ਸੀਗੇ, ਉਹ ਪੰਜੇ ਆਹ ਜਿਹੜੇ 21 ਜਿਹੜਾ ਗਰੋਹ ਸੀਗਾ, ਜਿਹੜੇ ਮੁੰਡੇ ਸਾਰੇ ਗ੍ਰਿਫਤਾਰ ਕਰ ਲਏ ਆ। ਤੇ ਇਹ ਐਵੇਂ ਹੀ ਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕਈ ਵਾਰੀ ਬੰਦਾ ਸ਼ਰਾਰਤੀ ਜਿਹੜਾ ਚੋਰ ਹੁੰਦਾ, ਇਹ ਤਾਂ ਹੁੰਦਾ ਨਹੀਂਗਾ ਵੀ ਓਪਨਲੀ ਚੋਰੀ ਕਰਦਾ, ਉਹ ਲੁਕ ਛਿਪ ਕੇ ਉਹਨੇ ਚੋਰੀ ਕਰਨੀ ਹੁੰਦੀ ਹੈ। ਚੋਰ ਤਾਂ ਚੋਰੀ ਲੁੱਕ ਕੇ ਹੀ ਕਰੂਗਾ ਨਾ, ਤੇ ਉਹ ਜਦੋਂ ਫੜਿਆ ਜਾਂਦਾ ਇਕੱਠੀਆਂ ਹੀ ਉਸ ਤੋਂ 5 4 6 7 ਜਿਹੜੀਆਂ ਚੋਰੀਆਂ ਬਰਾਮਦ ਹੋ ਜਾਂਦੀਆਂ, ਚੋਰੀਆਂ ਦੇ ਕੇਸ ਟਰੇਸ ਹੋ ਜਾਂਦੇ। ਤੇ ਉਵੇਂ ਹੀ ਇਹ ਹੋਇਆ ਵੀ ਸਾਡੀ ਮਿਹਨਤ ਜ਼ਰੂਰ ਕਰਨੀ ਪਈ, ਲਗਾਤਾਰ ਉਹਦਾ ਪਿੱਛਾ ਕਰਨਾ ਪਿਆ ਤੇ ਉਹ ਗਰੋਹ ਵੀ ਫੜ ਲਿਆ। ਤੇ ਉਸ ਤੋਂ ਬਿਨਾਂ ਆਹ ਤੁਸੀਂ ਦੇਖੋ 21 ਜਾਣੇ ਅਸੀਂ ਫੜ ਕੇ, ਜਿਹੜੇ ਚੋਰ ਹੈ ਜਾਂ ਸਨੈਚਰ ਹੈ, ਉਹਨਾਂ ਨੂੰ ਫੜ ਕੇ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਹੈ।
ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ, Haqeeqat TV Punjabi.